ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਮੈਂ ਆਸ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਮਿੱਤਰੋ, ਅੱਜ ਚੱਲੇ ਆਪਾਂ ਪੀਏਯੂ ਲੁਧਿਆਣਾ ਯੂਨੀਵਰਸਿਟੀ ਦਾ ਮੇਲਾ ਵਾ, ਕਿਸਾਨ ਮੇਲਾ ਦੋ ਹਜ਼ਾਰ ਚੌਵੀ ਦਾ। ਤੇ ਮਿੱਤਰੋ, ਚੱਲਦੇ ਆਂ, ਸਾਲ ਬਾਅਦ ਆਇਆ ਮੇਲਾ, ਬਹੁਤ ਉਡੀਕ ਕੀਤੀ ਮੇਲੇ ਦੀ। ਤੇ ਮੇਰਾ ਨਾਲ ਮੇਰਾ ਬਾਈ ਹੈਗਾ ਸਹਿਲ, ਤੇ ਆਪਾਂ ਚੱਲੇ ਅੱਜ ਛੋਟੇ ਹਾਥੀ ਤੇ। ਇੱਧਰ ਬੈਠੀਆਂ ਮਗਰ ਸੰਗਤਾਂ ਸਾਰੀਆਂ, ਹਨਾ ਸਹਿਲ? ਫਿੱਟਾਂ 'ਚ ਕੰਮ ਠੀਕ ਆ ਵੀਰ।
ਪੂਰੇ ਫਿੱਟ ਪੂਰੇ।
ਚੱਲਦੇ ਆ ਮਿੱਤਰੋ ਅੱਜ ਯੂਨੀਵਰਸਿਟੀ ਦੇ ਮੇਲੇ ਤੇ, ਤੇ ਮਿਲਦੇ ਆ ਉੱਥੇ ਚੱਲ ਕੇ, ਕਰਦਾ ਗੱਲਾਂ ਬਾਤਾਂ, ਤੁਹਾਨੂੰ ਘੈਂਟ ਘੈਂਟ ਚੀਜ਼ਾਂ ਦਿਖਾਉਣੇ ਆ, ਘੈਂਟ ਟਰੈਕਟਰ, ਨਵੀਂ ਨਵੀਆਂ ਚੀਜ਼ਾਂ ਕਿਹੜੀਆਂ ਲਾਂਚ ਹੋਈਆਂ, ਕਿਹੜੇ ਸੰਦ ਲਾਂਚ ਹੋਏ, ਸਾਰਾ ਕੁਝ ਦਿਖਾਉਣੇ ਆ। ਤੇ ਆ ਜਾਓ ਮਿੱਤਰੋ, ਚੱਲਦੇ ਆ ਫਿਰ। ਹਾਂਜੀ ਮਿੱਤਰੋ, ਆ ਗਿਆ ਮੇਲੇ ਤੇ, ਤੇ ਹੋ ਗਏ ਐਂਟਰ ਯੂਨੀਵਰਸਿਟੀ 'ਚ। ਲੋ ਵੀ ਮਿੱਤਰੋ, ਪਹੁੰਚ ਗਿਆ ਯੂਨੀਵਰਸਿਟੀ। ਦੇਖੋ ਪਹਿਲਾਂ ਝੋਨਾ ਅਲੱਗ ਅਲੱਗ ਤਰ੍ਹਾਂ ਦਾ ਲੱਗਿਆ ਇਹਦਾ। ਆਹ ਲਾਈ ਆ ਮੱਕੀ। ਹਾਂਜੀ ਬਾਈ, ਦੇਖੋ ਮਿੱਤਰੋ ਫਿਰ ਕਮਾਦ, ਕਮਾਦ ਦੇ ਅਲੱਗ ਅਲੱਗ ਬੀਜ ਆ ਇਹ। ਕੱਦ ਦੇਖੋ ਕਮਾਦ ਦਾ ਹੈ। ਹੂੰ ਲੋ ਵੀ ਮਿੱਤਰੋ, ਪਹੁੰਚ ਗਿਆ ਯੂਨੀਵਰਸਿਟੀ ਕਿਸਾਨ ਮੇਲੇ ਤੇ, ਤੇ ਦਿਖਾਉਣਾ ਸਾਨੂੰ ਅਲੱਗ-ਅਲੱਗ ਚੀਜ਼ਾਂ, ਘੈਂਟ ਘੈਂਟ ਚੀਜ਼ਾਂ, ਨਵੀਆਂ ਨਵੀਆਂ ਵੈਰਾਈਟੀਆਂ, ਨਵੇਂ ਨਵੇਂ ਬੀਜ। ਇਹ ਆ ਮਿੱਤਰੋ ਸਪਰੇਅ ਵਾਲਾ ਜੁਗਾੜ ਜਿਹਾ।
ਗਰਾਊਂਡ ਕਲੀਅਰੈਂਸ ਕਿੰਨੀ ਆ?
ਜੀ ਆਇਆਂ ਨੂੰ।
Real blade, make India, make India, Japanese quality, material S U P six, Nahin Boron, S U P six, world number one.
ਸਾਨੂੰ ਨਹੀਂ ਸਮਝ ਆਉਂਦੀ ਤੇਰੀ ਸਟਾਲ। ਇਹ ਫਾਲੀਆਂ ਵਾ ਇੱਕ ਲੱਖ ਪੈਂਤੀ ਹਜ਼ਾਰ।
ਜਿਵੇਂ ਬਈ ਸੁਪਰ ਸੁਪਰ ਸੀਡਰ ਨਾਲ ਆਪਣੀ ਬਿਜਾਈ ਆ ਜੀ।
ਲੋ ਵੀ ਮਿੱਤਰੋ, ਆ ਗਏ ਆ ਕਿਸਾਨ ਮੇਲਾ ਦੋ ਹਜ਼ਾਰ ਚੌਵੀ। ਲੋ ਜੀ, ਸਾਹਮਣੇ ਆ ਗਏ ਪਹਿਲਾਂ ਫਰੰਟ ਤੇ ਜਗਜੀਤ ਵਾਲੇ। ਇੱਧਰ ਆ ਗਿਆ ਫੀਲਡ ਕਿੰਗ ਦੇ ਸੁਪਰ ਸੀਡਰ ਬੇਲਰ। ਇਹ ਆ ਮਿੱਤਰੋ ਫੀਲਡ ਕਿੰਗ ਵਾਲੀਆਂ ਤਵੀਆਂ। ਇਹ ਆ ਮਿੱਤਰੋ ਕੇ ਐਸ ਵਾਲਿਆਂ ਦੇ। ਆਜੋ ਦੇਖੀਏ ਡਰੋਨ। ਇਹ ਆ ਸਪਰੇਅ ਡਰੋਨ। ਇਹ ਆ ਮਿੱਤਰੋ ਦਸ ਲੀਟਰ ਵਾਲਾ ਡਰੋਨ ਸਪਰੇਅ ਕਰਨ ਨੂੰ।
फसल कैसी है उसका पूरा इमेज दिखा देगा।
ਲੱਖ ਰੁਪਏ ਲਿਆਵਾਂਗੇ ਦਸ ਢੋਲੀਆਂ, ਦਸ ਬੰਦੇ ਕੰਮ ਕਰ।
ਕਿਤਨੇ ਏਕੜ ਕਰੇਗਾ?
ਇਹ ਆ ਕੇ ਐਸ ਵਾਲਿਆਂ ਦੀ ਮਸ਼ੀਨ ਵੀਰੇ, ਕੇ ਐਸ ਏ। ਇਹ ਚਾਰ ਵਾਲੀ ਆ, ਦੋ ਦੋ ਸਾਈਡ ਲੈ ਕੇ ਜਾਂਦੀ ਹੈ, ਦੋ ਲੈ ਕੇ ਜਾਂਦੀ ਸਾਈਡ।
ਇੱਕ ਸਾਈਡ ਨਹੀਂ, ਦੋ ਸਾਈਡ, ਲੈ ਕੇ ਜਾਂਦੀ ਆ। ਕਿੰਨੇ ਦੀ ਹੋ ਗਿਆ? ਨਹੀਂ,
ਕਹਿੰਦਾ ਟਰੈਕਟਰ ਵੀ ਫੋਰ ਬਾਈ ਫੋਰ ਹੀ ਖਿੱਚਦਾ, ਬੈਕ ਚੱਲਦੀ ਹੈ, ਬੈਕ ਵਾਲਾ।
ਆਹ ਪੁੱਠੇ ਲੋਟ ਚੱਲਦੀ
ਹਾਂ, ਪੁੱਠੇ ਲੋਟ ਚੱਲਦੀ ਹੈ। ਆ ਗਈ ਮਿੱਤਰੋ ਮਾਸ਼ੀਓ ਦੀ ਇਟਾਲੀਅਨ ਤਕਨੀਕ, ਦਿਖਾਉਣੇ ਆ ਫਿਰ।
ਬੀਜੇ ਨੂੰ ਪੂਰਾ ਵਧੀਆ, ਵੱਡੇ ਵੱਡੇ ਬੀਜੇ ਨੂੰ।
ਆਹ ਸੈਲ ਤੇਰੇ ਵਾਲੇ ਪੱਚੀ ਹਜ਼ਾਰ ਨੂੰ ਪੂਰਾ ਸੈੱਟ ਆ ਜਾਣਾ ਇਹ, ਦੇਖ ਦੋ ਕੁ ਫੁੱਟ ਆ ਇਹ, ਹਨਾ ਸੈਲ?
ਦੋ ਫੁੱਟ ਆਪਣੇ ਵਾਲੇ ਛੇ ਖਿੱਚਦਾ ਐ ਤਾਂ ਪਾਇਆ ਵੇ।
ਬੈਰਾਂ ਗਰਾਰੀਆਂ ਆਹ ਰੂਟਾਵੇਟਰ ਇੰਟੈਕ ਨੰਬਰ।
ਆਇਆ ਲਿਖਾ ਕੇ ਆਇਆ।
ਹਾਂਜੀ ਮਿੱਤਰੋ, ਇਹ ਆ ਬੇਲਰ ਮਾਸ਼ੀਓ ਦਾ, ਇਹ ਆ ਸਪਰੇਅ ਵਾਲਾ ਪੰਪ ਚਾਰਲੀ ਨੈਸ਼ਨਲ ਐਗਰੋ ਵਾਲੇ। ਇਹ ਮਿੱਤਰੋ ਸੇਖੋ ਇੰਦਰਪਾਲ ਜਨਰੇਟਰ ਵਾਲੇ ਬਹੁਤ ਮਸ਼ਹੂਰ ਆ ਵੀ। ਇਹ ਆ ਸਾਇਲੈਂਟ ਜਨਰੇਟਰ ਇਹਨਾਂ ਦੇ, ਕਿਰਲੋਸਕਰ ਦਾ ਇੰਜਨ ਸਾਇਲੈਂਟ। ਇਹ ਮਿੱਤਰੋ ਸਾਧੂ ਸਿੰਘ ਸੰਘਰੀਆਂ ਵਾਲੇ ਦੇ ਹਲ ਦਿਖਾਈਏ ਉਹਨੂੰ ਫਿਰ, ਆਜੋ। ਤਿੰਨ ਕੁਇੰਟਲ ਸੱਠ ਕਿਲੋ ਹਲ ਦੇਖੋ ਫਿਰ ਹਲ ਮਿੱਤਰੋ ਪੂਰੇ ਘੈਂਟ। ਸੰਘਰੀਆਂ ਦੇ ਹਲ ਕਹਿੰਦੇ ਉਦਾਂ ਹੀ ਮਸ਼ਹੂਰ ਬਹੁਤ ਨੇ।
ਕਿਆ ਮਾਰੀ ਹੈ ਜਿੱਥੇ ਬੈਠਾ ਆ ਲੈ ਦੇ ਪਿੰਦੇ ਨੂੰ ਹੱਸਣ ਵਾਲੇ ਸਾਸੇ ਆ। ਚੱਲ ਚੱਲੀਏ ਉਧਰ ਨੂੰ।
ਇਹ ਆ ਗਏ ਮਿੱਤਰੋ ਟਾਵੇਂ ਹਲ, ਇਹ ਦੂਜੇ ਆ ਸੈਂਪਲ, ਉਹ ਜਿਹੜਾ ਘੁੰਮ ਜਾਂਦੇ ਦੋਨੇ ਪਾਸੇ ਨੂੰ। ਇਹ ਇੱਕ ਪਾਸੇ ਵਾਲੇ ਆ, ਇੱਕ ਫਾਂਟ ਵਾਲੇ। ਇਹ ਤਵੀਆਂ ਆ ਗਈਆਂ ਸੰਘਰੀਆਂ ਵਾਲਿਆਂ ਦੀਆਂ, ਆ ਬੱਤੀ ਤਵੀਆਂ ਦੇਖੋ ਮੇਰੇ ਮਿੱਤਰੋ, ਤਵੀਆਂ ਬੱਤੀ। ਆ ਫੋਲਡੇਬਲ ਆ, ਇਹ ਫੋਲਡ ਵੀ ਹੋ ਜਾਂਦੀਆਂ, ਘੱਟ ਵੀ ਹੋ ਜਾਂਦੀਆਂ। ਘੈਂਟ ਚੀਜ਼ ਬਣਾਈ ਆ ਸੰਘਰੀਆਂ ਵਾਲਿਆਂ ਨੇ। ਇਹ ਹੈਗਾ ਪੰਮੀ ਸਮਰਾਲਾ।
ਹੱਥ ਨਾਲ ਮਾਰਦੇ ਕਿਤੇ ਜ਼ਿਆਦਾ ਪੈਂਦਾ, ਕਿਤੇ ਘੱਟ ਪੈਂਦਾ, ਇਹਨੂੰ ਆਪਾਂ ਗੇਜ ਨਾਲ ਸੈੱਟ ਕਰੋ।
ਆ ਗਿਆ ਰੀਪਰ ਇਹਨਾਂ ਦਾ। ਇਹ ਡਿਸਕਾਊਂਟ ਚੱਲਦਾ ਇਹਨਾਂ ਦਾ। ਸੁਪਰ ਸੀਡਰ ਅੱਠ ਫੁੱਟਾ ਦੋ ਲੱਖ ਸੱਠ ਹਜ਼ਾਰ, ਮੇਲਾ ਡਿਸਕਾਊਂਟ ਦਸ ਹਜ਼ਾਰ, ਮੇਲਾ ਰੇਟ ਦੋ ਲੱਖ ਪੰਜਾਹ ਹਜ਼ਾਰ ਇਹਦਾ ਸੁਪਰ ਸੀਡਰ ਦਾ। ਤੇ ਆ ਇਹਨਾਂ ਦਾ ਰੀਪਰ ਆ ਤੇ ਆ ਰੇ ਪਾਉਣ ਨੂੰ। ਕਰੋ ਚੈੱਕ, ਇਹ ਰੇਹ ਖਿਲਾਰਨ ਨੂੰ ਆ। ਇਹ ਨਵੀਂ ਜੀ ਆਈਟਮ ਚੈੱਕ ਕਰੋ, ਉੱਪਰ ਦੀ ਪੈਂਦਾ ਇਹਦੇ ਬੀ ਤੇ ਥੱਲੇ ਚੱਲਦਾ ਤੇ ਰੀਪਰ। ਇਹ ਹੈਗਾ ਮਿੱਤਰੋ ਭਾਰਤ ਵਾਲਿਆਂ ਦਾ ਕਣਕ, ਝੋਨਾ, ਮੱਕੀ, ਬਾਜਰਾ, ਜਵਾਰ ਕਟਾਈ ਮਸ਼ੀਨ। ਇਹ ਟਰੈਕਟਰ ਦੇ ਮੂਹਰੇ ਹੋ ਕੇ ਚੱਲਦੀ ਆ ਤੇ ਥੱਲੇ ਦੀ ਇਹਦੇ ਪੀਟੀਓ ਸ਼ਾਫਟ ਚੱਲ ਪੈਂਦੀ ਆ, ਗੇਅਰ ਲੱਗ ਜਾਂਦਾ ਥੱਲੇ ਦੀ। ਪਿੱਛੇ ਦੀ ਆਹ ਸਪੋਰਟ ਵਾਲੀ ਤਾਰ ਆ, ਇਹ ਟਰੈਕਟਰ ਤੇ ਪੱਕੀ ਫਿੱਟ ਕਰਨੀ ਪੈਂਦੀ ਆ। ਆ ਗਿਆ ਚੋਪਰ, ਜਿਵੇਂ ਆਪਾਂ ਮੱਕੀ ਦੇ ਸਾਈਡ ਛੂਟ ਕੱਢਦੇ ਆ, ਉਹ ਕੁਤਰਨ ਨੂੰ ਆ ਇਹ। ਦੇਖੋ ਫਿਰ, ਹੜੰਬਾ ਕਹਿ ਦਿੰਦੇ ਆਪਾਂ ਇਹਨੂੰ। ਗੁਰਬਾਜ ਫਾਰਮ।
जहर मुक्त खेती अपनाएं, देश को मजबूत बनाएं, प्राकृतिक खेती की ओर कदम बढ़ाएं।
ਆਜੋ ਮਿੱਤਰੋ, ਤੁਹਾਨੂੰ ਗੁਰਬਾਜ ਵਾਲੇ ਵੀ ਦਿਖਾਉਣੇ ਆ ਸੰਦ ਸੰਦੇੜਾ ਕਿੱਦਾਂ ਦਾ ਫਿਰ। ਆਜੋ ਫਿਰ, ਆ ਗਿਆ ਬੇਲਰ ਇਹਨਾਂ ਦਾ
सभी किसान साथियों को गुरबाज कंपनी की ओर से अपील, प्राकृतिक खेती की ओर कदम बढ़ाएं, देश को मजबूत बनाएं, जहर मुक्त खेती की ओर कदम बढ़ाएं, देश को मजबूत बनाएं।
ਗੱਠਾ ਬਣਾਉਣ ਵਾਲਾ। ਦੇਖੋ ਫਿਰ ਮਿੱਤਰੋ, ਇਹ ਚੌਰਸ ਗੱਠਾ ਬਣਾਉਂਦਾ ਵਾ। ਆ ਗਈ ਇਹਨਾਂ ਦੀ ਤੂੜੀ ਵਾਲੀ ਮਸ਼ੀਨ, ਡਬਲ ਪੱਖਾ। ਤੇ ਮਿੱਤਰੋ ਕਬੋਤਾਂ ਵਾਲੇ ਦਿਖਾਉਣਾ ਟਰੈਕਟਰ ਟਰੂਟਰ। ਤੇ ਆਹ ਝੋਨਾ ਬੀਜਣ ਵਾਲੀ ਮਸ਼ੀਨ ਇਹਨਾਂ ਦੀ। ਐਦਾਂ ਇਹਦੀ ਐਂ ਪਨੀਰੀ ਤਿਆਰ ਹੁੰਦੀ ਆ ਟਰੇਆਂ 'ਚ, ਤੇ ਇੱਥੋਂ ਮਗਰੋਂ ਆ ਬੀਜ ਸੱਟਦੀ ਆ, ਬੀਜਦੀ ਆ ਮਤਲਬ। ਆਹ ਛੋਟੀਆਂ ਮਸ਼ੀਨਾਂ ਵਾ। ਇਹ ਹੈਗਾ ਮਿੱਤਰੋ ਫਾਰਮ ਟਰੈਕ ਦਾ ਫੋਰ ਬਾਈ ਫੋਰ ਨਵੀਂ ਸ਼ੋਅ ਚ
देश की आन बान शान
ਵਰਲਡ ਮੈਕਸ।
जो किसान के चेहरे पर लाएगा मुस्कान।
ਬਾਈ ਕਿੰਨੇ ਐਚ ਪੀ ਟਰੈਕਟਰ ਇਹ?
कृषि पत्रकार सरमू की ओर से सभी किसान साथियों को प्यार भरी राम राम।
ਹੈ ਜੀ, ਪਚਵੰਜਾ ਐਚ ਪੀ ਕੈਟਾਗਰੀ ਦਾ ਟਰੈਕਟਰ ਹੈ।
गुरबाज कंपनी का एक ही काम, किसान के चेहरे पर आएगी मुस्कान।
ਦੇਖੋ ਫਿਰ ਮਿੱਤਰੋ, ਵਿਦਆਊਟ ਸੀ ਆਰ ਡੀ ਹੈ, ਸੀ ਆਰ ਡੀ ਨਹੀਂ, ਦੂਜਾ ਹੀ ਆ, ਤਿੰਨ ਸਿਲੰਡਰ। ਇਹਨੂੰ ਏਅਰ ਕਲੀਨਰ ਹੈਗਾ ਸੁੱਕਾ, ਡਰਾਈ ਏਅਰ ਕਲੀਨਰ ਆ ਇਹਨੂੰ।
ਆ ਵੀਰੇ, ਚ ਸਵਿਚ ਲੱਗੀ ਆ ਜਿਹੜੀ ਉਹ ਕੰਪਨੀ ਨੂੰ ਕਾਲ ਜਾਂਦੀ ਆ। ਠੀਕ ਆ। ਆਹ ਸਵਿਚ ਲੱਗੀ ਆ ਮੇਰੇ, ਜਿਹੜੇ ਕੰਪਨੀ ਨੂੰ ਕੋਈ ਨੁਕਸ ਪੈਂਦਾ, ਕੋਈ ਵੀ ਗੱਲਬਾਤ ਹੁੰਦੀ ਆ, ਇੱਥੋਂ ਇਹਨੂੰ ਸਵਿਚ ਨੱਪੋ ਤੇ ਕੰਪਨੀ ਨੂੰ ਕਾਲ ਲੱਗ ਕਰੋ ਚੈੱਕ। ਇਹ ਪਚਵੰਜਾ ਐਚ ਪੀ ਕੈਟਾਗਰੀ ਚ ਟਰੈਕਟਰ ਆ, ਫੋਰ ਬਾਈ ਫੋਰ। ਤੇ ਪਿੱਛੋਂ ਦਿਖਾਉਣਾ ਤੁਹਾਨੂੰ ਹਿੱਸਾ ਇਹਦਾ। ਆਹ ਜੀ ਟਾਪ ਲਿੰਕ, ਡਬਲ ਡਿਸਟ੍ਰੀਬਿਊਟਰ ਆ ਇਹ ਤੇ ਥ੍ਰੀ ਸਪੀਡ ਆ, ਸੋਲਾਂ ਸੌ ਅਠਾਈ ਦੇ ਟਾਇਰਾਂ 'ਚ। ਇਹ ਮਿੱਤਰੋ ਕੁਬੋਤਾ ਵਾਲਿਆਂ ਦਾ ਟਰੈਕਟਰ ਖਰੀਦੋ, ਫ੍ਰੀ ਆਈਫੋਨ ਸੋਲਾਂ, ਅੱਠ ਲੱਖ ਸੱਠ ਹਜ਼ਾਰ ਦਾ। ਇਹ ਟੂ ਵੀਲ ਡਰਾਈਵ ਚ ਹੈ। ਇਹ ਹੈਗਾ ਕੁਬੋਤਾ four by four, four wheel drive ਚ। ਤੇ ਪੁੱਛਦੇ ਆ ਕਿੰਨੇ ਐਚ ਪੀ ਦਾ ਟਰੈਕਟਰ ਆ। ਪਹਿਲਾਂ ਉਹਨੂੰ ਮਗਰੋਂ ਦਿਖਾਉਣੇ ਇਹਦਾ ਹਿੱਸਾ ਵਗੈਰਾ। ਇਹਨਾਂ ਜਾਪਾਨ ਦੀ ਤਕਨੀਕ ਆ, ਬਹੁਤ ਘੈਂਟ ਆ ਇਹ। ਵੀਰੇ, ਕਿੰਨੇ ਐਚ ਪੀ ਕੈਟਾਗਰੀ ਚ ਆ ਵੀਰੇ ਇਹ? ਕਿੰਨੇ ਐਚ ਪੀ ਕੈਟਾਗਰੀ ਚ ਹੈ?
ਪੰਤਾਲੀ ਐਚ ਪੀ ਚ।
ਪੰਤਾਲੀ ਐਚ ਪੀ, ਜਾਪਾਨ ਦੀ ਤਕਨੀਕ ਆ। ਮਿੱਤਰੋ, ਇਹਦੇ ਨਾਲ ਹੈਗਾ ਆਈਫੋਨ ਫ੍ਰੀ ਸੋਲਾਂ। ਜੇ ਅੱਜ ਹੀ ਬੁਕਿੰਗ ਕਰਾਉਣਾ ਤਾਂ ਦਸ ਹਜ਼ਾਰ ਡਿਸਕਾਊਂਟ ਹੈ। ਜੇ ਆਈਫੋਨ ਸੋਲਾਂ ਨਹੀਂ ਲੈਣਾ ਤਾਂ ਫਿਰ ਅੱਸੀ ਹਜ਼ਾਰ ਰੁਪਏ ਡਿਸਕਾਊਂਟ ਹੈ ਇਹਦਾ। ਬਈ ਅੱਜ ਦੀ ਆਫਰ ਕੀ ਚੱਲਦੀ ਹੈ ਮੇਲੇ ਦੀ ਇੱਥੇ?
ਬਈ ਇਹਦੇ ਤੇ ਆਈਫੋਨ ਸੋਲਾਂ ਜਿਹੜਾ ਉਹ ਫ੍ਰੀ ਆ, ਜਾਂ ਉਹਦਾ ਪ੍ਰਾਈਸ ਆ ਅੱਸੀ ਹਜ਼ਾਰ ਰੁਪਈਆ, ਉਹ ਫ੍ਰੀ ਆ।
ਆਈਫੋਨ ਸੋਲਾਂ ਫ੍ਰੀ ਆ, ਜੇ ਆਈਫੋਨ ਨਹੀਂ ਲੈਣਾ ਸੋਲਾਂ ਤੇ ਆਪਾਂ ਨੂੰ ਅੱਸੀ ਹਜ਼ਾਰ ਰੁਪਏ ਲੈਸ। ਅੱਛਾ ਜੀ।
ਬਿਲਕੁਲ। ਇਹ ਤਾਂ ਚਲੋ ਛੋਟੇ ਟਾਇਰਾਂ ਦੇ ਵਿੱਚ ਆ, ਜਿਹੜਾ ਆਪਣਾ ਪਚਵੰਜਾ ਦੋ ਵੀ ਹੈ ਉਹਨੂੰ ਵੀ ਤੁਸੀਂ ਚੈੱਕ ਕਰਕੇ ਦੇਖ ਲਓ, ਉਹਦੀ ਵੀ ਕਟਾਈ ਸੇਮ ਹੀ ਰਹੂਗੀ, ਕਟਾਈ ਘਟੂਗੀ ਨਹੀਂ।
ਕੁਬੋਤਾ ਨਹੀਂ ਮਿੱਤਰੋ, ਕਟਾਈ ਫੋਰ ਬਾਈ ਫੋਰ ਦੀ ਵੱਧ ਆ ਆਮ ਟਰੈਕਟਰਾਂ ਨਾਲੋਂ। ਜਿਹੜੇ ਆਪਣੇ ਆਮ ਟਰੈਕਟਰ ਆ ਉਹਨਾਂ ਦੀ ਕਟਾਈ ਘੱਟ ਹੁੰਦੀ ਆ ਤੇ ਇਹਦੀ ਵੱਧ ਆ ਉਹਨਾਂ ਨਾਲੋਂ। ਸਾਇਲੈਂਟ ਟਰੈਕਟਰ ਆ, ਸੈਲਫ ਦੇ ਸਾਡੀ ਬਹੁਤ ਮਜ਼ਬੂਤ ਲੱਗਦੇ ਇਹ ਤਾਂ ਆਪਾਂ ਨੂੰ। ਇਹ ਹੈਗਾ ਮਿੱਤਰੋ ਗੰਨੇ ਦੀ ਖੇਤੀ ਕਰਨ ਲਈ ਛੋਟਾ ਜਿਹਾ ਟਰੈਕਟਰ ਹੈ, ਫੋਰ ਵੀਲ ਡਰਾਈਵ ਚ ਹੈ ਇਹ ਵੀ। ਲੋ ਮਿੱਤਰੋ, ਜਗਜੀਤ ਵਾਲਿਆਂ ਦੀ ਆ ਗਈ ਕੰਬਾਈਨ। ਇਹ ਕੰਬਾਈਨ ਦੇਖੋ ਕਰਾ, ਏਸੀ ਕੈਬਨ ਵਾਲੀ ਆ, ਕਰੋ ਚੈੱਕ।
ਲੋ ਜੀ ਮਿੱਤਰੋ, ਆ ਗਿਆ ਟਮਾਟਰੀ ਅੱਠ ਸੌ ਪੰਜਾਹ F four wheel drive ਚ, ਡਬਲ ਡਿਸਟ੍ਰੀਬਿਊਟਰ, ਕਰੋ ਚੈੱਕ। ਇਹ ਆ ਖਾਸ ਖਾਸ ਦੀ ਖੇਤੀ ਲਈ ਹੈਗਾ ਮਿੱਤਰੋ ਸੋਨਾਲੀਕਾ ਟਾਰਕ ਪਲੱਸ ਸੱਠ R X four by four drive ਚ। ਇਹ ਵਿਦਆਊਟ ਸੀ ਆਰ ਡੀ ਆ। ਇਹ ਕਿੰਨੇ ਐਚ ਪੀ ਹੈ ਵੀਰੇ ਟਰੈਕਟਰ? ਸੱਠ ਹਾਰਸ ਪਾਵਰ ਆ। ਠੀਕ ਆ। ਔਰ ਸ਼ਟਲ ਗੇਅਰ ਆ ਨਾ, ਰਿਵਰਸ ਤੇ ਫਾਰਵਰਡ ਆ ਨਾ, ਤਿੰਨ ਸਪੀਡ ਆ ਇਹ। ਵੇਖੋ ਮਿੱਤਰੋ, ਘੈਂਟ ਚੀਜ਼ ਬਣਾਈ ਆ ਸੋਨਾਲੀਕਾ ਵਾਲਿਆਂ ਨੇ ਵੀ। ਤੇ ਉਹ ਆ ਗਿਆ ਟਾਈਗਰ ਸੀ ਆਰ ਡੀ, ਦੇਖੋ ਇਹ।
ਤੁਸੀਂ ਇਹ ਹੁਕਮ ਕਰੋ, ਅੱਜ ਪਵਾਓ ਇਹਨੂੰ ਹਾਰ ਟਾਈਮ ਨਾਲ, ਹੋਰ ਕੀ।
ਇਹ ਕਿੰਨੇ ਐਚ ਪੀ ਕੈਟਾਗਰੀ ਤੇ ਵੀਰੇ? ਪੈਂਹਠ ਐਚ ਪੀ ਸੀ ਆਰ ਡੀ ਹੈ ਨਾ ਇਹ? ਠੀਕ ਆ ਜੀ। ਯਾਰ ਸੋਨਾਲੀਕਾ ਵਾਲਿਆਂ ਦੇ ਕੰਬਾਈਨ ਦੇਖੋ ਫਿਰ। ਉਹ ਸਵੱਦੀ ਵਾਲਿਆ ਲੈ ਲਓ ਸੋਨਾਲੀਕਾ, ਕਿਵੇਂ ਆ? ਸੈੱਟ ਆ ਗਿਆ ਮਿੱਤਰੋ ਫੋਰ ਵੀਲ ਡਰਾਈਵ ਸੱਤ ਸੌ ਪੰਜਾਹ ਆਰ ਐਕਸ। ਇਹ ਵੀ ਰਿਵਰਸ ਫਾਰਵਰਡ ਗੇਅਰ ਚ, ਸ਼ਟਲ ਗੇਅਰ ਚ, ਉਹਦੇ ਉੱਪਰ ਲੱਗਿਆ ਉਹਦੇ। ਇਹ ਮਿੱਤਰੋ ਸ਼ਾਰਪ ਬਲੇਡ ਦੇਖੋ ਫਿਰ, ਸ਼ਾਰਪ ਵਾਲਾ ਦਾ ਬਲੇਡ ਕਿੱਡਾ ਇੱਕ ਨੰਬਰ ਬਲੇਡ ਆ ਮਿੱਤਰੋ ਸ਼ਾਰਪ ਵਾਲਿਆਂ ਦੇ। ਆਹ ਸਵੈਨ ਐਗਰੋ ਵਾਲੇ ਮਿੱਤਰੋ, ਸੰਦ ਸੰਦੇੜਾ ਇੱਥੇ ਬਹੁਤ ਜ਼ਿਆਦੇ ਆ। ਤੁਹਾਨੂੰ ਕੀ ਦਿਖਾਈਏ ਤੇ ਕੀ ਛੱਡ ਕੇ ਬੰਦਾ ਆਪ ਹੀ ਘੁੰਮ। ਲੈਂਬਰ ਰਤੀਆ। ਇਹ ਮਿੱਤਰੋ ਰੇਹ ਖਿਲਾਰਨ ਵਾਲਾ ਜੁਗਾੜ, ਇਹ ਚ ਪੈਣਾ ਚਾਰ ਕੁਇੰਟਲ ਰੇਹ। ਕੀ ਰੇਟ ਆ ਇਹਦਾ? ਪੈਂਤੀ ਹਜ਼ਾਰ ਦਾ। ਪੰਜ ਹਜ਼ਾਰ ਰੁਪਏ ਡਿਸਕਾਊਂਟ ਆ, ਤੀਹ ਹਜ਼ਾਰ ਦਾ ਇਹ। ਲੈ ਜਾਓ, ਲੈ ਜਾਓ, ਲੈ ਜਾਓ। ਆ ਕਹਿੰਦਾ ਸੁਪਰ ਸੀਡਰ ਸਹਿਲ ਆ ਕਿਵੇਂ ਆ? ਆ ਜਾਓ ਜੀ ਫਿਰ ਪਸ਼ੂ ਪਾਲਣ ਮੇਲਾ ਚੱਲਦੇ ਆ ਇੱਧਰ, ਦਿਖਾਉਣੇ ਆ ਤੁਹਾਨੂੰ ਅਲੱਗ-ਅਲੱਗ ਜਾਨਵਰ। ਸਹਿਲ ਨੂੰ ਆ ਦਵਾਉਣਾ ਬੋਕ। ਆ ਜਾਓ ਫਿਰ ਮਿੱਤਰੋ, ਦਿਖਾਈਏ ਤੁਹਾਨੂੰ ਜਾਨਵਰ।
ਮੇਰਾ ਨਹੀਂ ਹੈਗਾ, ਤੇਰਾ ਇਹ। ਤੈਂ ਮਿਣ ਕੇ ਦੇਖ ਲਾ।
ਮੱਝ ਦੇ ਫੇਫੜੇ ਦੇਖੋ ਮਿੱਤਰੋ, ਫਰਸਾਨ ਦੋਗਲੀ ਨਸਲ ਦੀ ਗਾਂ, ਪਹਿਲੇ ਸੂਈ ਦੀ ਉਮਰ ਉਹ ਵੇਖਣ ਤੇ ਜਾਣਾ। ਆਪਣਾ ਇਹ ਪਲਿਆ ਸਾਹ ਹੈਗਾ ਐਵੇਂ ਦਾ।
ਉਹ ਦੇਖਦੇ ਨੂੰ ਆਇਆ ਤੂੰ
ਸਾਹਮਣੇ ਦੇ ਇੱਧਰ ਆਇਆ ਵੇ ਹੀਰਾ। ਸਾਹੀਵਾਲ ਸਾਨ, ਮਾਂ ਦੇ ਸੂਇਆ ਦੁੱਧ ਬਵੰਜਾ ਸੌ ਕਿਲੋ। ਹਾਂ, ਇਹ ਡਬਲ ਡੈਕ ਆ ਨਾ ਪੋਲਟਰੀ ਗੋਲ।
ਹਾਂ,
ਇਹਦੇ ਉੱਪਰ ਵੀ ਰਹਿੰਦੀਆਂ, ਥੱਲੇ ਵੀ ਹੈ ਨਾ।
ਥੱਲੇ ਵੀ ਰਹਿੰਦੀਆਂ, ਉਹ ਵਿਚਾਲੇ ਚੱਲ ਪੌੜੀ ਲੱਗੀ ਵੀ ਆਪਣੇ ਆਪ ਚੜੀ ਜਾਂਦੀਆਂ ਥੱਲੇ।
ਅੱਛਾ, ਆਪਣੇ ਆਪ ਹੀ ਥੱਲੇ ਚਲੀ ਜਾਂਦੀਆਂ, ਆਪਣੇ ਆਪ ਤਾਂ ਨਹੀਂ, ਆਪਣੇ ਆਪ ਥੱਲੇ ਹੈ ਨਾ।
ਉਹ ਥੱਲੇ ਦੀ ਬਣਾ ਲਾ ਮਾੜੀ ਪੌੜੀ, ਪਤਾ ਲੱਗ ਜੂ ਤੈਨੂੰ।
ਅੱਛਾ ਠੀਕ ਆ, ਅੰਡੇ ਦਿੰਦੀਆਂ ਇੱਥੇ ਆ ਗਿਆ ਨਾ।
ਹਾਂ, ਇੱਥੋਂ ਦੀ ਬਣਾ ਲਾ।
ਇਹ ਬਾਂਸ ਤੋਂ ਬਣਿਆ ਮਿੱਤਰੋ ਪੋਲਟਰੀ ਫਾਰਮ।
ਫੀਡ ਤੇ ਵੀ ਆ, ਘਾਹ ਤੇ ਵੀ ਆ, ਜੋ ਜਿੱਦਾਂ ਦੀ ਡਾਈਟ ਪਾਉਂਗੇ ਉਦਾਂ ਦੀ ਖਾ।
ਕਿਹੜਾ ਫਾਰਮ ਆ ਤੁਹਾਡਾ, ਕਿੱਥੋਂ ਹੋ ਤੁਸੀਂ?
ਆਪਣੇ ਯੂਨੀਵਰਸਿਟੀ ਦੇ ਹੀ ਆ।
ਇੱਥੋਂ ਯੂਨੀਵਰਸਿਟੀ ਤੋਂ? ਆਪਾਂ ਮਿਲ ਜਾਣਗੇ ਬਈ ਲੈਣੇ ਹੋਣਗੇ।
ਨੰਬਰ ਲੈ ਜਾਓ ਵੀਰੇ, ਨੰਬਰ ਲੈ ਜਾਓ ਡਾਕਟਰ।
ਕਾਰਡ ਹੈਗਾ? ਡਾਕਟਰਾਂ ਤੋਂ ਦੂਰ ਰਹਿਣਾ ਪੈਂਦਾ। ਦੇਖੋ ਮਿੱਤਰੋ ਤਰਕੀ ਕੁਰੀ ਕੁਰੀ ਕੁਰੀ। ਇਹ ਆ ਬਟੇਰ ਮਿੱਤਰੋ, ਦੇਖੋ। ਓਏ ਹਟ
ਤੇ ਨਹੀਂ ਤਾਂ ਭੂਰੇ ਰੰਗ ਦੇ ਹੁੰਦੇ ਆ, ਵਾਈਟ ਕਲਰ
ਆ ਰਹੀ ਇੱਕ ਆ ਵੀ ਰੇਟ ਲਿਸਟ ਇਹਨਾਂ ਦੀ ਇਹ ਤਾਂ ਮਿਲ ਜਾਣਗੇ ਆਪਾਂ ਨੂੰ ਇਹ?
ਹਾਂਜੀ। ਬੱਚੇ ਲੈਣੇ ਤਾਂ ਬੁਕਿੰਗ ਕਰਾਉਣੀ ਪੈਣੀ ਹੈ।
ਅੱਛਾ, ਕਿੰਨੇ ਘੱਟੋ ਘੱਟ ਕਿੰਨੇ ਬੱਚੇ ਲੈਣੇ ਜਿੰਨੇ ਮੈਂ ਤਾਂ ਆਪਾਂ ਦਾ ਬੈਨੀਫਿਟ ਕੀ ਹੈ ਬਈ ਰੱਖਣ ਦਾ? ਆਂਡੇ ਉਂਡੇ ਕਿਵੇਂ, ਕੀ ਚੱਕਰ ਹੁੰਦਾ ਉਹਨਾਂ ਦਾ ਯਾਰ?
ਬੈਨੀਫਿਟ ਤਾਂ ਭਾਜੀ ਦੇਖੋ ਸਿਆਲਾਂ ਦੇ ਬਾਅਦ ਹੁੰਦਾ, ਗਰਮ ਹੁੰਦੇ ਆ ਜੀ।
ਅੱਛਾ, ਇਹਨਾਂ ਦਾ ਮੀਟ ਵਿਕਦਾ ਹੋਊਗਾ ਨਾ।
ਮੀਟ ਬਣਦਾ
ਠੀਕ ਆ ਵੀਰੇ।
ਡੇਢ ਦੋ ਸੌ ਗ੍ਰਾਮ ਦਾ ਮੀਟ ਨਿਕਲਦਾ।
ਡੇਢ ਦੋ ਸੌ ਗ੍ਰਾਮ ਦਾ
ਇਹ ਹੁੰਦੇ ਏਡੇ ਆ।
ਨਹੀਂ, ਉਹ ਵੱਡੇ ਹੋ ਜਾਂਦਾ ਬਈ।
ਨਹੀਂ, ਹੋਰ ਨਹੀਂ ਵੱਡੇ ਹੁੰਦੇ, ਏਡੇ ਰਹਿੰਦੇ, ਇਹ ਏਡੇ ਰਹਿੰਦੇ ਆ।
ਹਾਂ, ਐਡੇ ਹੀ ਰਹਿੰਦੇ ਬਈ। ਅੱਛਾ, ਥੋੜੇ ਮੋਟੇ ਤਾਂ ਹੁੰਦੇ ਹੋਣਗੇ ਵੱਡੇ ਯਾਰ।
ਨਾ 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 ਨਾ, ਇਹ ਤਾਂ ਪੂਰੇ ਵੱਡੇ ਆ।
ਉਹਨਾਂ ਦਾ ਰੱਖਣ ਦਾ ਕੀ ਫਾਇਦਾ, ਇਹਦਾ ਜਵਾਕ ਮਾਰ ਦੇਣਗੇ ਸਾਡੇ।
ਹੁਣ ਇਹ ਨਹੀਂ ਕਿਹੜਾ ਮੀਟ ਨਿਕਲੂਗਾ।
ਰੇਟ ਕੋਈ ਨਾ ਬਈ, ਨੰਬਰ ਲੈ ਜਾਓ ਕਰ ਗੱਲ।
ਇਹ ਕੜਕਨਾਥ ਆ ਕਾਲੇ ਜੇ, ਇਹਨਾਂ ਦਾ ਮੀਟ ਵੀ ਕਹਿੰਦੇ ਕਾਲਾ ਹੁੰਦਾ। ਦੇਖੋ ਫਿਰ ਮਿੱਤਰੋ, ਮੁਰਗੇ ਮੁਰਗੀਆਂ, ਕੜਕਨਾਥ ਤੇ ਦੂਜੇ ਆ ਗਿਆ ਬੋਕ, ਸੁਧਰੀ ਨਸਲ ਦੀ ਬੱਕਰੀ, ਸੁਧਰੀ ਨਸਲ ਦਾ ਬੋਕ।
ਕਿੱਥੋਂ ਆ ਵੀਰੇ? ਸਰਕਾਰੀ ਹੈ, ਯੂਨੀਵਰਸਿਟੀ ਦੇ ਸਾਰੇ ਡੰਗਰ ਆ।
ਅੱਛਾ, ਯੂਨੀ ਆ ਯੂਨੀਵਰਸਿਟੀ ਦੇ ਹੀ ਆ ਸਾਰਾ।
ਚਾਰ ਵੀ ਯੂਨੀਵਰਸਿਟੀ ਦੇ, ਚਾਰ ਵੀ ਯੂਨੀਵਰਸਿਟੀ ਦੇ।
ਸਾਰੀਆਂ ਸਟਾਲਾਂ ਯੂਨੀਵਰਸਿਟੀ ਦੇ ਹੀ ਆ।
ਆ ਇੱਧਰ ਲਾ
ਕੀ ਹਿਸਾਬ ਕਿਤਾਬ ਹੋਊਗਾ ਮੁਰਗੀ ਫਾਰਮ?
ਕਾਹਦੀ ਕਰਨੀ ਪੰਦਰਾਂ ਦਿਨ।
ਬਾਈ ਤੋਂ ਲਈ ਸੀ ਜਾਣਕਾਰੀ, ਜੇ ਕਿਸੇ ਨੇ ਕੋਰਸ ਕਰਨਾ, ਬੱਕਰੀਆਂ ਰੱਖਣੀਆਂ ਜਾਂ ਮੁਰਗੀਆਂ ਰੱਖਣੀਆਂ, ਪੰਦਰਾਂ ਦਿਨਾਂ ਦਾ ਕੋਰਸ ਆ, ਇੱਥੇ ਬੁਕਿੰਗ ਹੋ ਜਾਂਦੀ ਆ।
ਹਾਂ, ਪੰਦਰਾਂ ਦਿਨਾਂ ਦਾ।
ਪੰਦਰਾਂ ਦਿਨਾਂ ਦਾ ਕੋਰਸ ਕਰਕੇ ਬਾਅਦ ਚ ਆਪਾਂ ਨੂੰ ਦੇ ਦਿੰਦਾ ਸਰਟੀਫਿਕੇਟ ਇਹ, ਹਨਾ?
ਹੂੰ।
ਜੇ ਰੱਖਣੀਆਂ ਤਾਂ ਕੋਰਸ ਕਰ ਸਕਦਾ ਪੰਦਰਾਂ ਦਿਨਾਂ ਦਾ। ਆਹ ਮੁੰਡੇ ਨੂੰ ਰਖਾਉਣੀਆਂ ਵਾ, ਇਹ ਸੱਤਾ ਪਿਆ ਵੀ ਹੱਸਦਾ ਰਹਿੰਦਾ। ਨੀਲੀ ਰਾਵੀ ਦਾ ਸਾਹਨ ਮਿੱਤਰੋ,
ਨੀਲੀ ਰਾਵੀ ਨਸਲ ਦਾ ਝੋਟਾ,
ਝੋਟਾ, ਮੱਝ ਦੇ ਸੂਏ ਦਾ ਦੁੱਧ ਇੱਕ ਦਿਨ ਦਾ, ਮਾਂ ਦੇ ਮੱਝ ਦਾ ਮਾਂ ਦਾ ਇੱਕੋ ਹੀ ਗੱਲ ਹੁੰਦੀ ਆ, ਇੱਕ ਦਿਨ ਦਾ ਦੁੱਧ ਆ ਬਿਆਲੀ ਸੰਤਾਲੀ ਕਿਲੋ।
ਮਾਂ ਦੇ ਸੂਏ ਦਾ।
ਦੇਖੋ ਮਿੱਤਰੋ ਨੀਲੀ ਰਾਵੀ, ਨੀਲੀ ਰਾਵੀ ਰੰਗ ਦੀ ਮੱਝ,
ਮੇਰੀ ਗੱਲ ਸੁਣ, ਤੂੰ ਯੂਨੀ ਯੂਨੀਵਰਸਿਟੀ ਤੋਂ, ਮੇਰੀ ਤਾਂ ਗੱਲ ਸੁਣ ਲੈ ਪਹਿਲਾਂ, ਮੇਰੇ ਸਿਰ ਤੇ ਟਾਈਮ ਨਹੀਂ ਸੋਚਦਾ।
ਮੈਂ ਮੈਂ ਤੈਨੂੰ ਮੈਂ ਤੈਨੂੰ ਹਾਂ ਹਾਂ
ਤੂੰ ਯੂਨੀਵਰਸਿਟੀ ਤੋਂ
ਨੀਲੀ ਰਾਵੀ ਦੀ ਨਸਲ ਮਿੱਤਰੋ, ਮੋਹਰਾ ਨਸਲ, ਮੋਹਰਾ।
ਉਹ ਆ ਜਿਹੜੀ ਇਹ ਨਾਰਮਲ ਹੀ ਹੈਗੀ।
ਕੁੱਤੀਆਂ ਬੱਚੇ ਕਿੰਨਾ ਤੋਂ ਬਾਅਦ, ਕੁੱਤੀਆਂ,
ਹਾਂ, ਘੋੜੀ ਸੂਰੀ ਚੌਵੀ ਦਿਨਾਂ ਬਾਅਦ,
ਮੱਝ ਤੀਹ ਦਿਨਾਂ ਤੋਂ ਬਾਅਦ।
ਘੋੜੀ ਨੂੰ ਭੈਣ ਹੱਥ ਪਾ ਕੇ ਕਦੋਂ ਤੋਂ ਸਮਾਉਣ ਲੱਗ ਗਏ।
ਮੱਝ ਤੀਹ ਦਿਨਾਂ ਬਾਅਦ। ਨਹੀਂ ਕਰਦੇ ਆ ਹੁਣ।
ਅੱਛਾ, ਮੱਝ ਤੀਹ ਦਿਨਾਂ ਤੋਂ ਬਾਅਦ ਵੀ ਚੈੱਕ ਕਰਾਓ ਜਾਣੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਦੇਖੋ ਫਿਰ ਮਿੱਤਰੋ ਗੱਠਾਂ ਵਾਲਾ ਸਿਸਟਮ, ਪਰਾਲੀ ਦੀਆਂ ਗੱਠਾਂ
ਆਪਾਂ ਤਾਂ ਡੋਬਾਂਗੇ, ਇਹਦੇ ਵਿੱਚ ਮਾਰਾਂਗੇ।
ਨਹੀਂ ਨਹੀਂ, ਉਹ ਨਹੀਂ, ਉਹ ਟੀਕਾ ਪਾਈ ਖੜੀ ਆ ਬਾਈ, ਟੀਕਾ ਪਾਈ ਖੜੀ ਆ।
ਹੈ। ਇਹ ਮਿੱਤਰੋ ਮੱਕੀ ਦਾ ਅਚਾਰ ਪਾਉਣ ਵਾਸਤੇ ਮਸ਼ੀਨ, ਇਹ ਦੋ ਸਾਈਡ ਲੈ ਕੇ ਜਾਂਦੀ ਹੈ।
ਮਿੱਟੀ ਜੜ੍ਹਾਂ ਫੈਲਦੀ ਨਹੀਂ ਹੈ,
ਫੈਲਦੀਆਂ ਨੇ, ਉਹ ਤਾਂ ਗੱਲ ਹੈਗੀ ਆ। ਕਈ ਵਾਰੀ ਹਨਾ ਜਿਵੇਂ ਕਈ ਕਈ ਵਾਰੀ ਆਹ ਆਪਣੇ ਆ ਗੰਡੋਇਆਂ ਦੀ ਖਾਦ ਆਪਾਂ ਹਨਾ ਕਹਿ ਦਿੰਦੇ ਚਲੋ ਖੇਤ ਚ ਪਾ ਲਓ, ਗੰਡੋਇਆਂ ਦੀ ਖਾਦ ਹੀ ਆ।
ਉਹ ਫੈਲਣਗੀ ਤੇ ਤੁਹਾਡਾ ਜਿਹੜਾ ਪੌਦਾ ਵੀ ਚੰਗਾ ਵਧੇਗਾ। ਇਹ ਗੰਡੋਏ ਦੀ ਹੰਡਰਡ ਪਰਸੈਂਟ ਗੰਡੋਏ ਦੀ
ਹਾਂਜੀ, ਤੇ ਇਹਦੇ ਨਾਲ ਕਈ ਵਾਰੀ ਸਿਉਂਖ ਦੀ ਪ੍ਰੋਬਲਮ ਪੈ ਜਾਂਦੀ ਹੈ ਖੇਤ 'ਚ ਆਪਣੇ।
ਸਿਉਂਕ ਦੀ।
ਪੋਲਾ ਪੈਂਦਾ ਜਦੋਂ
ਤੋਂ ਹਾਂ ਪੋਲਾ ਪੈਂਦਾ, ਸਿਉਂਖ ਦੀ ਪ੍ਰੋਬਲਮ ਬਹੁਤ ਆਉਂਦੀ ਆ ਫਿਰ।
ਸੌਂਫ ਪੈਂਦੀ ਆ।
ਇਹਦੇ ਨਾਲ ਤਾਂ ਸਿਉਂਕ ਜਾਂਦੀ ਹੈ, ਆਂਦੀ ਨਹੀਂ ਹੈ।
ਨਹੀਂ, ਉਹ ਉਹ ਗੱਲ ਤਾਂ ਹੈਗੀ ਆ, ਸਿਉਂਕ ਜਾਂਦੀ ਆ। ਇਹ ਚੀਜ਼ ਇੱਕ ਨਾ ਹੋਰ ਕੰਪਨੀ 'ਚ ਵੀ ਆਉਂਦੀ ਆ, ਆਪਣੇ ਗੰਡੋਇਆਂ ਦੀ ਖਾਦ ਜਿਹੜੀ ਤੂੰ ਕਹਿੰਦੇ ਹੋ।
ਇਹ ਦੇਖੋ, ਇਹ ਇਹ ਤੁਸੀਂ ਜ਼ਰੂਰ ਦੇਖ ਲੈਣਾ ਬਈ ਓਰੀਜਨਲ ਲੈ ਰਹੇ ਹੋ ਜਾਂ ਕੀ ਲੈ ਰਹੇ ਹੋ।
ਤੇ ਉਹ ਉਹ ਹਾਂ, ਤੇ ਤੁਸੀਂ ਤੁਸੀਂ ਕਹਿੰਦੇ ਵੀ ਜਾਣੀ ਪੈਂਦੀ ਆ ਉਹ ਆਪਣੇ ਪੰਦਰਾਂ ਸੌ ਕਿਲੋ ਹਨਾ ਆਪਣੇ ਆਪਣੇ ਕਿੱਲੇ ਦੀ।
ਅਗਰ ਅਗਰ ਤੁਸੀਂ ਸਬਜ਼ੀ ਵਗੈਰਾ
ਹਾਂਜੀ, ਸਬਜ਼ੀ ਵਗੈਰਾ ਜੇ ਆਪ- ਆਪਣਾ ਝੋਨੇ ਕਣਕ ਹੀ ਬੀਜਦੇ ਆ ਚਲੋ ਹਨਾ, ਤੇ ਮੈਂ ਚਲੋ ਆਪਾਂ ਜਿਹਦੇ ਪੈਸਟੀਸਾਈਡ।
ਝੋਨੇ ਵਿੱਚ ਤੁਹਾਨੂੰ ਸਹੀ ਦੱਸਾਂ, ਤੁਹਾਨੂੰ ਮਹਿੰਗਾ ਪਏਗਾ, ਕਿਉਂਕਿ ਝੋਨੇ ਦੀ ਜਿਹੜੀ ਰੇਟ ਹੈ ਸੇਲ ਵਾਲਾ, ਉਹ ਘੱਟ ਹੈ।
ਹਾਂਜੀ, ਝੋਨੇ ਵਿੱਚ ਮਹਿੰਗਾ ਪਊ। ਤੇ ਹਾਂਜੀ ਹਾਂਜੀ, ਤੇ ਇਹ ਇਹੀ ਚੀਜ਼ ਜਿਹੜੀ ਤੁਸੀਂ ਆ ਕਹਿੰਦੇ ਹੋ, ਇਹੀ ਆਪਣੇ ਆਹ
ਇਹ ਮਿੱਤਰੋ ਗੰਡੋਇਆਂ ਦੀ ਖਾਦ। ਲੋ ਮਿੱਤਰੋ, ਮੇਲਾ ਗੇਲਾ ਦੇਖ ਕੇ ਤੇ ਹੁਣ ਚੱਲਦੇ ਆਂ ਪਿੰਡ ਵੱਲ ਨੂੰ। ਹਾਂਜੀ ਮਿੱਤਰੋ, ਆਪਾਂ ਆਏ ਆ ਮੁਰਗੀਆਂ ਲੈਣ ਇੱਥੋਂ। ਦੇਸੀ ਮੁਰਗਿਆਂ ਦੀ ਵਿਕਰੀ ਹੁੰਦੀ ਆ ਇੱਥੇ, ਜਿਹਨੇ ਲੈਣੇ ਆ ਲੈ ਸਕਦਾ ਕਿ ਯੂਨੀਵਰਸਿਟੀੋਂ। ਤੇ ਆ ਜਾਓ, ਕਰਦੇ ਆ ਚੈੱਕ, ਲੈਨੇ ਆ ਕੋਈ ਮੁਰਗਾ ਮੁਰਗਾ ਮੁਰਗੀ ਮੁਰਗੀ ਸਹਿ ਲੈ ਲਾ ਫਿਰ ਦੋ ਚਾਰ ਓਏ ਦੇਸੀ ਜੇ, ਦੇਖ ਕੇ ਵਧੀਆ ਜੇ।
ਇੱਕ ਮੁਰਗਾ ਦੇ
ਆ ਗਏ ਮਿੱਤਰੋ ਮੁਰਗੀਆਂ ਵਾਲੇ ਫਾਰਮ 'ਚ, ਲੈ ਕੇ ਜਾਂਦੇ ਆ ਜਿੱਥੋਂ ਅੱਜ ਦੇਸੀ ਮੁਰਗੀਆਂ ਮੁਰਗੀਆਂ ਦੇਖਦੇ ਆ। ਆਜੋ, ਘੈਂਟ ਆ ਨਾ ਕੰਮ ਵਿੱਕੀ ਆ ਨਾ ਇੱਥੇ। ਆ ਖਰਾਕ ਸਿੱਧਾ ਸੁੱਧਾ ਪਿਆ ਇਹਨਾਂ ਦਾ।
ਆਹ ਤਾਂ ਰਹਿਣ ਦੇ ਯਾਰ, ਮੁਰਗੀ ਕਲਗੀ ਸਿੱਟੀ ਫਿਰਦੀ ਆ। ਗੋਪੀ ਵੀਰੇ, ਅੱਛਾ ਲੈਣਾ ਤੁਸੀਂ?
ਹਾਂ ਬਾਈ, ਲੈਣੀ ਆ ਦੋ ਮੁਰਗੀਆਂ ਇੱਕ ਮੁਰਗਾ।
ਦੋ ਮੁਰਗੀਆਂ ਇੱਕ ਮੁਰਗਾ ਯਾਰ।
ਆ ਮਿੱਤਰੋ, ਲੈ ਲਈਆਂ ਮੁਰਗੀਆਂ ਮੁਰਗੇ ਦੇਸੀ।
ਆਹ ਤਸੱਲੀ ਵਾਲਾ ਕੰਮ ਹੋ ਗਿਆ।
ਮੈਂ ਹੀ ਫੜਿਆ ਪਹਿਲਾਂ। ਮਿੱਤਰੋ, ਲੈ ਲਈਆਂ ਦੇਸੀ ਮੁਰਗੇ ਮੁਰਗੀਆਂ। ਆਪਾਂ ਲਈਆਂ ਯੂਨੀਵਰਸਿਟੀ ਤੋਂ, ਸਾਢੇ ਤਿੰਨ ਸੌ ਦਾ ਪੀਸ ਤੇ ਆਪਾਂ ਨੂੰ, ਠੀਕ ਆ। ਇੱਕ ਆਪਾਂ ਲੈ ਲਈਆਂ ਦੋ ਮੁਰਗੀਆਂ ਤੇ ਇੱਕ ਮੁਰਗਾ। ਲੋ ਵੀ ਸਹਿਲ ਨੂੰ ਬਹੁਤ ਬਹੁਤ ਵਧਾਈਆਂ ਨੇ, ਲੈਣੀਆਂ ਮੁਰਗੀਆਂ। ਕੱਟ ਕੇ ਬਿੱਲ ਲੈ ਲਿਆ, ਜਗਾੜਮੈਂਟ ਸਾਰਾ, ਠੀਕ ਆ। ਤੇ
ਆ ਰਹੀ ਯਾਰ
ਰੋਡ ਆਈਸਲੈਂਡ ਰੈੱਡ।
ਯਾ ਯਾ ਮੇਰੇ ਰੱਖੀ ਐਵੇਂ ਪਹਿਲਾਂ ਕਰੇ
ਮੇਰੇ ਕੋਲ ਇੰਨੀਆਂ ਰੱਖਾਂ ਹੋਈਆਂ ਜਿੰਨੇ ਸਾਡਾ ਸਾਰੀਆਂ ਮੇਰੀਆਂ।
ਯਾ ਮੈਂ ਤੂੰ ਵੱਡੇ ਲੈਵਲ ਦਾ ਕੰਮ ਸੋਚਣ ਨੂੰ ਫਿਰਦਾ ਯਾਰ। ਹੋਰ ਮਜ਼ਾਕ ਨਹੀਂ, ਚਿਕਨ ਵਾਲਾ ਕੰਮ।